ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ ਜਿਹੜੀ ਆਪਾਂ ਆਪਣੇ ਵੱਛੀਆਂ ਵਾਸਤੇ ਦੁੱਧ ਤਿਆਰ ਕਰਦੇ ਆਂ ਤੇ ਉਹ ਦੁੱਧ ਕਿਸ ਤਰ੍ਹਾਂ ਤਿਆਰ ਹੁੰਦਾ, ਕਿੱਥੋਂ ਮਿਲਦਾ, ਕੀ ਉਹਦਾ ਪ੍ਰੋਸੀਜਰ ਆ ਸਾਰਾ। ਕਿਉਂਕਿ ਆਮ ਫਾਰਮਾਂ ਦੇ ਵਿੱਚ ਹੁਣ ਵੇਖਿਓ, ਮਤਲਬ ਉਹੋ ਹੀ ਦੁੱਧ ਦੇ ਨਾਲ ਆਪਾਂ ਵੱਛੀਆਂ ਦੀ ਦੇਖਭਾਲ ਕਰਦੇ ਆਂ, ਕਿਉਂਕਿ ਜਿਹੜਾ ਨਾਰਮਲ ਦੁੱਧ ਹੁੰਦਾ ਵਾ, ਉਹ ਮਤਲਬ ਇੱਕ ਤੇ ਮਹਿੰਗਾ ਬਹੁਤ ਪੈਂਦਾ ਹੈ ਨਾ। ਤੇ ਆਪਾਂ ਜਾਨਵਰ ਰੱਖਦੇ ਇਸ ਤਰੀਕੇ ਹਿਸਾਬ ਨਾਲ ਰੱਖਦੇ ਹਾਂ ਕਿ ਸਾਨੂੰ ਉਹਦੇ ਵਿੱਚ ਕੋਈ ਫਾਇਦਾ ਹੋਵੇ। ਤੇ ਵੱਛੀਆਂ ਦਾ ਦੁੱਧ ਤੁਹਾਨੂੰ ਵਿਖਾਉਂਦਾ, ਵੱਛੀਆਂ ਆਹ ਮੈਂ ਪਾਲਣ ਡਿਆ, ਆਹ ਵੇਖ ਲਓ। ਤੁਹਾਨੂੰ ਮੈਂ ਦੁੱਧ ਦਾ ਸਾਰਾ ਦੱਸੂੰ ਮੈਂ ਕਿੱਦਾਂ ਪੈਂਦਾ। ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਆਹ 2 ਲੀਟਰ ਦਾ ਜੱਗ ਆ ਤੇ ਆਪਾਂ ਇਹਦੇ ਵਿੱਚ ਢਾਈ ਜੱਗ ਪਾਉਣੇ ਆ, ਹੈ ਨਾ, ਦੋ ਪੂਰੇ ਤੇ ਇੱਕ ਅੱਧਾ ਜੱਗ ਪਾਉਣਾ। ਆਹ ਇਹਦੇ ਵਿੱਚ ਆਪਣਾ ਮਿਲਦੇ ਆ, ਨਾਲ ਆਹ ਡੱਬੀ ਜਿਹੀ ਮਿਲਦੀ ਆ, ਇਹ 50 ਗ੍ਰਾਮ ਦੀ ਹੁੰਦੀ ਆ ਤੇ ਲੀਟਰ ਮਗਰ ਇਹ ਦੋ ਪੈਂਦੀਆਂ, ਠੀਕ ਹੈ ਜੀ। ਇੱਕ ਆਹ ਵਾਲਾ ਜੱਗ ਆ, ਇਹ ਮਤਲਬ ਹੈਗਾ 2 ਕੁ ਲੀਟਰ ਦਾ ਜੱਗ ਆ ਤੇ ਇਹ ਆਪਾਂ 2.5 ਕੁ ਲੀਟਰ ਆਪਾਂ ਪਾਣੀ ਪਾਇਆ ਵਾ ਵੀ ਦੋ ਜੱਗ ਇਹ, ਦੋ ਤੇ ਦੋ ਚਾਰ ਹੋ ਗਏ, ਅੱਧਾ ਇੱਕ ਇਹ ਪਾਇਆ, ਯਾਨੀ ਕਿ 5 ਲੀਟਰ ਇਹ ਮੰਨ ਕੇ ਆਪਣਾ ਦੁੱਧ ਤਿਆਰ ਹੋ ਗਿਆ। 5 ਲੀਟਰ ਪਾਣੀ ਪਾਉਣਾ, 5 ਲੀਟਰਾਂ ਦੇ ਮਗਰ ਇਹ ਪੈਣਗੀਆਂ, ਮਤਲਬ ਲੀਟਰ ਦੇ ਮਗਰ ਦੋ ਪੈਣਗੀਆਂ ਉਹ, ਠੀਕ ਹੈ ਜੀ। ਆ ਬਾਈ ਇੱਕ, ਆ ਗਈ ਦੋ, ਆਹ ਲੀਟਰ ਤੱਕ ਹੋ ਗਿਆ ਤਿਆਰ ਆਪਣਾ, ਠੀਕ ਆ। ਆਪਾਂ ਇਕੱਠਾ ਤਿਆਰ ਕਰਦੇ ਆਂ, ਤਾਂ ਕਰਕੇ ਆਪਾਂ ਨੂੰ ਇੱਕੋ ਬਾਲਟੀ ਵਿੱਚ ਸਾਰਾ ਕੁਝ ਬਣਾ ਲਈਦਾ। ਤਿੰਨ, ਆ ਚਾਰ। ਭਰਨੇ ਇੰਨੇ ਇੰਨੇ ਹੀ ਆ, ਜ਼ਿਆਦਾ ਨਹੀਂ ਭਰਨੇ, ਕਿਉਂਕਿ ਜ਼ਿਆਦਾ ਨਾਲ ਫਿਰ ਕੋਈ ਫਾਇਦਾ ਨਹੀਂ ਇਹਦਾ। ਚਾਰ ਹੋ ਗਏ, ਠੀਕ ਆ। ਫਿਰ ਇੱਕ ਆਹ ਹੁੰਦੀ ਆ ਜੰਪ ਕਾਫ। ਇਹ ਵੀ ਮਤਲਬ ਕਿਸੇ ਵੀਰ ਭਰਾ ਨੇ ਦੱਸਿਆ ਸੀ ਵੀ ਇਹ ਵੀ ਪਾਇਆ ਕਰੋ, ਇਹਦੇ ਨਾਲ ਤੁਹਾਨੂੰ ਰਿਜ਼ਲਟ ਚੰਗਾ ਮਿਲੂਗਾ। ਆਹ ਤੇ ਆਪਾਂ ਪਾਉਂਦੇ ਪਾਉਂਦੇ, ਦੁੱਧ ਦੀ ਜਗ੍ਹਾ ਵਰਤਿਆ ਜਾਂਦਾ, ਹੈ ਨਾ। ਇਹਨਾਂ ਇਹ ਕਿ ਵੱਛੀਆਂ, ਜਿਸ ਤਰ੍ਹਾਂ ਆਪਣਾ ਕੋਈ ਵੀ ਆਪਾਂ ਭੇਡ, ਬੱਕਰੀ, ਕੋਈ ਵੀ ਆਪਾਂ ਜਾਨਵਰ ਪਾਲਦੇ ਹਾਂ, ਜਿਸ ਤਰ੍ਹਾਂ ਬੱਕਰੀ ਹੋ ਗਈ, ਭੇਡ ਹੋ ਗਈ, ਵੱਛੀਆਂ ਹੋ ਗਈਆਂ, ਕੱਟੀਆਂ ਹੋ ਗਈਆਂ, ਉਹਨਾਂ ਵਾਸਤੇ ਇਹ ਆ ਕਿ ਇਹਦੀ ਗਰੋਥ ਛੇਤੀ ਕਰਦੀ ਹੈ ਵੱਛੀਆਂ ਵਾਸਤੇ। ਹੁਣ ਤੁਹਾਨੂੰ ਮੈਂ ਵੱਛੀਆਂ ਵਿਖਾਊਂਗਾ, ਮੈਂ ਪੂਰੀ ਪ੍ਰੋਪਰ ਉਹਨਾਂ ਦੀ ਆਪਣੇ ਲਿਖੀ ਆ ਜਨਮ, ਕਿੱਦਣ ਜੰਮੀਆਂ ਵਾ, ਕਿੱਦਣ ਤੋਂ ਕਿਹੜਾ ਦੁੱਧ ਪਿਆਉਣਾ ਸ਼ੁਰੂ ਕੀਤਾ ਵਾ, ਸਾਰਾ ਕੁਛ ਹੀ ਮਤਲਬ ਵਿੱਚ ਤੁਹਾਨੂੰ ਦੱਸੂੰਗਾ। ਤੇ ਇੱਕ ਵਾਰੀ ਉਹ ਵੀ ਵਿਖਾਓ ਮਾੜੀਆਂ ਜਿਹੀਆਂ ਵੱਛੀਆਂ ਜਾ ਕੇ। ਔਨ ਕਰ। ਇਹ ਜਿਹੜੀਆਂ ਵੱਛੀਆਂ ਵਾ, ਥੋੜ੍ਹਾ ਪਿਛਾਂਹ ਰਹਿ, ਜਿਹੜੀ ਆਵਾਜ਼ ਆ ਵਿੱਚ। ਜਿਹੜੀਆਂ ਵੱਛੀਆਂ ਦੋ ਸਾਹਮਣੇ ਵੇਖਦੇ ਪਏ ਨਾ ਤੁਸੀਂ, ਇਹ ਅੱਜ 2 ਮਹੀਨੇ ਦੀਆਂ ਹੋਈਆਂ।
ਤੇ ਆਹ ਵੱਛੀ, ਇਹ ਮਹੀਨੇ ਦੀ ਵੱਛੀ ਆ, ਠੀਕ ਆ, ਇਹ ਨਿੱਕੀ ਹੈ ਜੀ। ਤੇ ਪਹਿਲੇ ਮੈਂ ਇੱਧਰ ਲੈ ਆਓ ਹੁਣ, ਪਹਿਲੇ ਮੈਂ ਆਪਣਾ 10 ਕੁ ਦਿਨ, 10 ਤੋਂ 15 ਦਿਨ, ਇੱਧਰ ਕਰੋ ਨਾ, 10 ਤੋਂ 15 ਦਿਨ ਇਹਨੂੰ ਪਹਿਲਾਂ ਬੋਲਾ ਪਿਆ, ਫਿਰ ਜਦੋਂ ਬੋਲੇ ਤੋਂ ਹਟ ਗਈ ਗਾਈ, ਉਹ ਤੋਂ ਬਾਅਦ ਇਹਦਾ ਮੈਂ ਆਹ ਦੁੱਧ ਸ਼ੁਰੂ ਕਰਤਾ ਸੀ। ਕਿਉਂਕਿ ਜੇ ਆਪਾਂ ਉੱਦਾਂ ਵੇਖੀਏ, ਉੱਦਾਂ ਵੀ ਦੁੱਧ ਸਹੀ ਆ, ਉੱਦਾਂ ਵੀ ਪਿਆਉਣ ਦੇ ਵਿੱਚ। ਤੇ ਇਹ ਦੋ ਕਾਰਨ ਸੀ ਪਿਆਉਣ ਦੇ। ਇੱਕ ਤੇ ਚਲੋ ਵੈਸੇ ਸਿਹਤ ਵਾਸਤੇ ਕਹਿੰਦੇ ਸਹੀ ਹੁੰਦਾ ਇਹ ਵਾਲਾ ਦੁੱਧ, ਇੱਕ ਥੋੜ੍ਹਾ ਜਿਹਾ ਨਾ ਦੂਜਾ ਗਾਈਂ ਵਾਲੇ ਦੁੱਧ ਨਾਲੋਂ ਨਾ ਸਸਤਾ ਪੈਂਦਾ ਦੁੱਧ ਇਹ। ਇਹ 17 ਕੁ ਰੁਪਈਏ ਪੈਂਦਾ ਆਪਾਂ ਨੂੰ ਲੀਟਰ, ਤੇ ਜਿਹੜਾ ਆਪਣਾ ਗਾਈਂ ਦਾ ਦੁੱਧ ਉਹ 36 ਰੁਪਈਏ, 40 ਰੁਪਈਏ, ਤੁਹਾਨੂੰ ਪਤਾ ਆਮ ਵਿਕ ਜਾਂਦਾ ਦੁੱਧ। ਉਹਦੇ ਨਾਲੋਂ ਮਤਲਬ ਇਹਦਾ ਫਾਇਦਾ ਆਪਾਂ ਨੂੰ। ਉਹ ਆਪਾਂ ਫਿਰ ਉਹਨਾਂ ਹੀ ਡੇਅਰੀ ਤੇ ਪਾ ਦਈਦਾ ਤੇ ਇਹਨਾਂ ਨੂੰ ਇਹਨਾਂ ਵਾਸਤੇ ਇਹ ਬਣਾ ਦਈਦਾ। ਤੇ ਮੇਰਾ ਆਹ 5 ਕਿਲੋ ਦੀ ਪੈਕਿੰਗ ਹੈ ਤੇ ਮੇਰਾ ਹਫ਼ਤਾ ਵਧੀਆ ਨਿਕਲ ਜਾਂਦਾ ਇਹਨਾਂ, ਇੱਕ ਹਫ਼ਤਾ ਵਧੀਆ ਨਿਕਲ ਜਾਂਦਾ। ਤੇ 3 ਮਹੀਨੇ ਜਿਹੜਾ, ਜਿਨ੍ਹਾਂ ਨੂੰ ਪਤਾ ਨਹੀਂ ਆ ਵੀ ਕਿੰਨੇ ਟਾਈਮ ਇਹ ਦੁੱਧ ਪਿਆਉਣਾ ਚਾਹੀਦਾ, ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਇਹ ਦੁੱਧ ਜਿਹੜਾ 3 ਕੁ ਮਹੀਨੇ ਪਿਆਓ, ਜੇ ਹੋ ਸਕਦਾ 4 ਮਹੀਨੇ ਵੀ ਪਿਆ ਲਓ, ਬਾਕੀ 3 ਮਹੀਨੇ ਤੇ ਜ਼ਰੂਰ ਪਿਆਉਣਾ ਹੀ ਚਾਹੀਦਾ ਨਾ। 3 ਮਹੀਨੇ ਤੋਂ ਘੱਟ ਨਹੀਂ ਮਤਲਬ ਕਰੇ ਵੀ ਇਹਨੂੰ। ਤੇ ਨਾ ਫਿਰ ਇਹਨਾਂ ਦੀ ਡਾਈਟ ਇਹ ਆ ਵੀ ਇਹਨਾਂ ਨੂੰ ਤੂੜੀ ਤੇ ਇਹਨਾਂ ਵਾਸਤੇ ਨਾ ਫੀਡ ਬਣਾਈ ਆ, ਫੀਡ ਵਿਖਾ ਦਿਓ ਮਾੜੀ ਜਿਹੀ। ਉਹ ਆ ਕਾਫ ਸਟਾਰਟਰ ਫੀਡ ਆ ਇਹਨਾਂ ਵਾਸਤੇ। ਕਾਫ ਸਟਾਰਟਰ ਆ, ਗੋਕਾ ਦੀ ਆ ਫੀਡ। ਤੁਸੀਂ ਅਸੀਸ ਦੀ ਪਾ ਸਕਦੇ ਜੇ, ਹੋਰ ਵੀ ਕਿਸੇ ਕੰਪਨੀ ਦੀ ਪਾ ਸਕਦੇ, ਪਰ ਇਹ ਮੈਂ ਗੋਕਾ ਦੀ ਪਾ ਰਿਹਾ। ਇਹ ਪੈਣੀ ਆਪਾਂ, ਪੈਣੀ ਥੋੜ੍ਹੀ ਥੋੜ੍ਹੀ ਪੈਣੀ ਆ, ਥੋੜ੍ਹੀ ਮਤਲਬ ਕਿਲੋ ਪੈਣੀ ਆ ਤਿੰਨਾਂ ਨੂੰ, ਕਿਲੋ ਕੁ ਪੈਣੀ ਆ, ਕਿਲੋ ਉਸ ਟਾਈਮ, ਕਿਲੋ ਉਸ ਟਾਈਮ, ਦੋਵੇਂ ਟਾਈਮ ਕਿਲੋ ਕਿਲੋ, ਯਾਨੀ ਕਿ ਦਿਨ ਦੀ 2 ਕਿਲੋ ਪੈ ਜਾਣੀ। ਤੇ ਇਹ ਮੇਰੀਆਂ ਹੁਣ ਦੋ, ਇਸ ਟਾਈਮ ਦੂਜੀ ਪੈ ਰਹੀ ਆ, ਮਤਲਬ ਇੱਕ ਮੈਂ ਚਾਰਤੀ ਆ ਲਿਆ ਕੇ। ਤੇ ਆਹ ਇੱਕ ਜੰਪ ਕਾਫ ਆ। ਇਹ ਤੁਸੀਂ ਇਹਦੇ ਵਿੱਚ ਆਹ ਢੱਕਣ ਦੇ ਵਿੱਚ ਮਿਣ ਲੈਣਾ ਬਸ ਵੀ ਇਹਨੂੰ ਭਰ ਕੇ ਪਾ ਦੇਣਾ, ਠੀਕ ਹੈ ਜੀ। ਭਰ ਕੇ ਵਿੱਚੇ ਪਾ ਦੇਣਾ ਇਹਦੇ। ਇਹਦਾ ਰਿਜ਼ਲਟ ਚਲੋ ਤੁਹਾਡੇ ਸਾਹਮਣੇ ਹੀ ਆ, ਪਤਾ ਲੱਗੀ ਜਾ ਰਿਹਾ। ਇਹ ਆਪਾਂ ਨਾਲ ਦੀ ਨਾਲ ਹੀ ਪਾ ਲੈਣਾ, ਕੋਈ ਫਰਕ ਨਹੀਂ ਪੈਣਾ, ਕਿਉਂਕਿ ਜਿੱਥੇ ਆਪਾਂ ਇੰਨੀ ਮਿਹਨਤ ਕਰਦੇ ਪਏ ਹਾਂ, ਉੱਥੇ ਨਾਲ ਇਹ ਵੀ ਪੈ ਜੂ, ਕੋਈ ਗੱਲ ਨਹੀਂ ਏਡੀ ਹੈ। ਤੇ ਵੱਛੀਆਂ ਦੀ ਵਾਕਿਆ ਗਰੋਥ ਠੀਕ ਹੁੰਦੀ ਪਈ ਆ, ਬੋਡੀ ਵੇਟ ਵੀ ਸੋਹਣਾ ਵਾ ਉਹਦਾ। ਤੇ ਤੂੜੀ ਤੇ ਫੀਡ ਪੈਣੀ ਆ 3 ਮਹੀਨੇ ਤੇ ਦੁੱਧ ਚੱਲਣਾ। ਥੋੜ੍ਹਾ ਇਹਨੂੰ ਫੈਂਟ ਲਿਆ ਕਰੋ ਵਿੱਚ ਵੀ ਜਿਹੜਾ ਜ਼ਿਆਦਾ ਮਿਕਸ ਹੋ ਜੇ, ਤੇ ਨਾਲੇ ਠੰਡਾ ਕਰਕੇ ਪਿਆਉਣਾ ਇਹ ਆਪਾਂ, ਗਰਮ ਗਰਮ ਨਹੀਂ ਪਿਆਉਣਾ, ਨਾ ਪੀਣਾ ਹੀ ਇਹਨਾਂ ਨੇ ਗਰਮ।
ਜੇ ਆਪਾਂ ਪਿਆਵਾਂਗੇ ਨਾ, ਉਹਨੇ ਪੀਣਾ ਨਹੀਂ, ਹੱਥ ਵੀ ਨਹੀਂ ਲੱਗਦਾ। ਜਦੋਂ ਹੱਥ ਨਾ ਲੱਗੇ, ਜਦੋਂ ਮਤਲਬ ਠੰਡੇ ਦਾ, ਕਿਉਂਕਿ ਡਿਗਰੀ ਦਾ ਤੇ ਆਪਾਂ ਕਹਿੰਦੇ ਆ ਵੀ 35 ਡਿਗਰੀ ਤੇ ਪਿਆਉਣਾ ਚਾਹੀਦਾ, ਡਿਗਰੀ ਦਾ ਪਤਾ ਨਹੀਂ ਨਾ ਲੱਗਦਾ ਵੀ ਕਿੱਥੇ 35 ਹੋਇਆ, ਕੀ ਹਿਸਾਬ ਹੈ ਨਾ। ਮੈਂ ਤੇ ਕੀ ਕਰਦਾ ਨਾ ਵੀ ਜਦੋਂ ਮਤਲਬ ਇਹਦੇ ਵਿੱਚ ਹੁਣ ਤਾਂ ਹੱਥ ਨਹੀਂ ਵੜਦਾ, ਇੰਨਾ ਗਰਮ ਹੈ ਇਹ। ਤੇ ਗਰਮ ਹੀ ਇਹਦੇ ਚ ਪਾਉਣਾ ਪੈਣਾ, ਕਿਉਂਕਿ ਗਰਮ ਦੇ ਵਿੱਚ ਹੀ ਇਹਨੇ ਘੁਲਣਾ ਵਾ। ਜੇ ਆਪਾਂ ਆਖੀਏ ਠੰਡੇ 'ਚ ਘੋਲ ਲਾਂਗੇ, ਠੰਡੇ 'ਚ ਫਿਰ ਆਹ ਰਹਿ ਜਾਂਦੀਆਂ, ਢੇਲੀਆਂ ਜਿਹੀਆਂ ਰਹਿ ਜਾਂਦੀਆਂ ਇਹਦੀਆਂ। ਤੇ ਗਰਮ ਨਹੀਂ ਮਤਲਬ ਪਾਉਣਾ ਤੇ ਇਹਨੂੰ ਠੰਡਾ ਕਰਨਾ। ਠੰਡੇ ਜਦੋਂ ਹੱਥ ਪੈਣਾ ਸ਼ੁਰੂ ਹੋ ਗਿਆ, ਵਿੱਚ ਘੁੰਮਣਾ ਸ਼ੁਰੂ ਹੋ ਗਿਆ, ਹੱਥ ਸੌਖਾ ਘੁਮਾ ਲਿਆ, ਤੇ ਉਦੋਂ ਫਿਰ 1 ਲੀਟਰ ਆਹ ਭਰ ਕੇ ਤੇ ਉਹਦੇ ਨਾਲ ਆਪਣਾ ਬੋਤਲ ਨਾਲ ਪਿਆ ਦੇਣਾ। ਤੇ ਇਹ ਜਿਹੜੀਆਂ ਉਹ ਵੱਛੀਆਂ ਵਾ, ਉਹਨਾਂ ਨੂੰ ਮਤਲਬ ਮੈਂ 4 ਲੀਟਰ ਡੇਲੀ ਪਿਆਉਂਦਾ। ਅਗਲੇ ਮਹੀਨੇ ਥੋੜ੍ਹਾ ਜਿਹਾ ਮੈਂ ਹੋਰ ਵਧਾ ਦੇਣਾ, 2.5 ਕਰ ਦੇਣਾ, ਯਾਨੀ ਕਿ 5 ਲੀਟਰ ਕਰ ਦੇਣਾ ਇੱਕ ਵੱਛੀ ਨੂੰ। ਤੇ ਹੁਣ ਤੇ 4 ਲੀਟਰ ਚੱਲਦਾ ਪਿਆ। ਅਗਲਾ ਇੱਕੋ ਮਹੀਨਾ ਚੱਲਣਾ, ਉਸ ਤੋਂ ਬਾਅਦ ਇਹਨੇ ਪੱਠਿਆਂ ਤੇ ਹੋ ਜਾਣਾ, ਬਾਅਦ 'ਚ ਇਹ ਦੁੱਧ ਦਾ ਕੰਮ ਮੁੱਕ ਜਾਣਾ, ਫਿਰ ਫੀਡ ਪਊਗੀ ਤੇ ਪੱਠੇ ਪੈਣਗੇ। ਉਹ ਤੋਂ ਪਹਿਲਾਂ ਪੱਠੇ ਨਹੀਂ ਵਿਖਾਉਣੇ। ਜੇ ਤੁਸੀਂ ਪੱਠੇ ਵਿਖਾ ਤੇ, ਫਿਰ ਤੁਹਾਡਾ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਢਿੱਡ ਛੱਡ ਜਾਂਦੀਆਂ। ਫਿਰ ਡੀਵਾਰਮਿੰਗ ਵੀ ਕਰਨੀ ਪੈਂਦੀ ਆ, ਉਹ ਆਪਾਂ ਕਰਦੇ ਨਹੀਂ, ਫਿਰ ਆਪਾਂ ਦੀਆਂ ਵੱਛੀਆਂ ਬਣਦੀਆਂ ਨਹੀਂ। ਤੇ ਇਹਦੇ ਵਿੱਚ ਇਹੋ ਪ੍ਰੋਸੀਜਰ ਹੈ, ਇਹਨੂੰ ਘੋਲ ਕੇ ਪਿਆ ਦਿਓ। ਹੁਣ ਥੋੜ੍ਹਾ ਠੰਡਾ ਹੁੰਦਾ ਵਾ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਾਂਗੇ ਕਿੰਨਾ ਕਿੰਨਾ ਪਾਉਣਾ, ਕੀ ਕਰਨਾ। ਆਪਣਾ ਹੁਣ ਇਹ ਠੰਡਾ ਹੋ ਗਿਆ, ਕਿਉਂਕਿ ਹੱਥ ਪੈਣ ਡਿਆ ਪਿਆ ਇਹਦੇ ਵਿੱਚ। ਮਤਲਬ ਆਪਾਂ ਨੂੰ ਫੇਰ ਹੀ ਪਤਾ ਲੱਗੂ ਵੀ ਇੰਨਾ ਕੁ ਠੰਡਾ ਹੋ ਗਿਆ ਵਾ। ਤੇ ਇੱਕ ਆਹ ਜੱਗ 2 ਲੀਟਰ ਦਾ, ਜਿੰਨਾ ਮਤਲਬ ਪਾਣੀ ਪਿਆ, ਵੇਖੋ ਹੱਥ ਘੁੰਮਣ ਡਿਆ ਪਿਆ ਨਾ ਵਿੱਚ। ਤੇ ਢੱਕਣ ਦੋ। ਇੱਕ ਵੱਛੀ ਦਾ ਹੋ ਗਿਆ ਦੁੱਧ ਹੁਣ, ਮਤਲਬ ਇੰਨਾ ਪੈਣ ਡਿਆ ਪਿਆ, ਠੀਕ ਹੈ। ਅਗਲੇ ਮਹੀਨੇ ਇਹਨੂੰ ਉੱਤੋਂ ਤੱਕ ਭਰ ਦਿਆ ਕਰਨਾ, ਇੰਨਾ ਹੋਰ ਕਰ ਦੇਣਾ ਕਰਨਾ। ਇੰਨਾ ਪੈਣ ਡਿਆ ਪਿਆ, ਇੰਨਾ ਪਾਈਦਾ ਇਹਨੂੰ। ਪਹਿਲਾਂ ਆਪਾਂ ਵੱਛੀ ਨੂੰ ਪਾਉਂਦੇ ਹੁੰਦੇ ਆਂ ਇੰਨਾ, ਮਤਲਬ ਲੀਟਰ, ਫਿਰ ਅਸੀਂ ਇਹਦਾ ਕਰਤਾ 2 ਲੀਟਰ। ਤੇ ਇੱਥੋਂ ਤੱਕ ਮੇਰੇ ਹਿਸਾਬ ਨਾਲ 2.5 ਕੁ ਲੀਟਰ ਦੁੱਧ ਹੋ ਜਾਊਗਾ, ਯਾਨੀ ਕਿ 5 ਕੁ ਲੀਟਰ ਦੋਵਾਂ ਟਾਈਮਾਂ ਦਾ ਹੋ ਜਾਊਗਾ। ਹੁਣ ਆਪਾਂ ਜਿਸ ਤਰ੍ਹਾਂ ਮੰਨ ਲਓ ਆਹ ਵੱਡੀਆਂ ਵੱਛੀਆਂ, ਪਹਿਲਾਂ ਇਹਨਾਂ ਨੂੰ ਪਿਆਉਣਾ। ਚੱਲ ਮਾੜੀ ਜਿਹੀ ਆਫ ਕਰ ਦੇ। ਇਹ ਆ ਸਾਰੇ ਹਟਦੀਆਂ ਨਹੀਂ, ਇੰਨਾ ਇਹਨਾਂ ਨੂੰ ਸਵਾਦ ਲੱਗਦਾ ਜਾਪਦਾ। ਪਰ ਇਹ ਕਿ ਜਦੋਂ ਇੱਕ ਨੇ ਪੀ ਲਿਆ ਨਾ, ਫਿਰ ਦੂਜੀ ਨੇ ਉਹਦੇ ਵੱਲ ਨਹੀਂ ਹੋਣਾ, ਇੰਨੀਆਂ ਕੁ ਸਿਆਣੀਆਂ ਹੈਗੀਆਂ।